ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜਿਹੜਾ ਸੂਟ ਮੈਂ ਪਾਇਆ ਹੋਇਆ, ਇਹਦੀ ਮੈਂ ਸ਼ਾਰਟ ਵੀਡੀਓ ਪਾਈ ਸੀਗੀ ਤੇ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੂਟ। ਇਹ ਔਰਗੈਂਜ਼ਾ ਦੀ ਸ਼ਰਟ ਹੈ ਜੀ, ਔਰਗੈਂਜ਼ਾ ਦਾ ਇਹਦਾ ਦੁਪੱਟਾ ਹੀ ਪੇਂਟ ਵਾਲਾ ਹੀ ਇੱਦਾਂ ਹੀ। ਤੇ ਇਹਦੇ ਵਿੱਚ ਸਾਡੇ ਕੋਲ ਦੋ ਕਲਰ ਹੈਗੇ ਆ। ਪਹਿਲਾਂ ਮੈਂ ਤੁਹਾਨੂੰ ਇਹੀ ਦਿਖਾ ਦਾਂ, ਇਸ ਤੋਂ ਬਾਅਦ ਆਪਾਂ ਸਾਹਿਬਾ ਦੇ ਸੂਟ ਦੇਖਾਂਗੇ। ਇਹ ਹੈਗਾ ਜੀ ਸਕਾਈ ਬਲੂ, ਬਲੂ ਸ਼ੇਡ ਹੈ ਇਹਦੇ ਵਿੱਚ ਇੱਕ ਕਲਰ, ਬਹੁਤ ਸੋਹਣੇ ਕਲਰ ਨੇ, ਤੇ ਇੱਕ ਹੈਗਾ ਇਹ ਆਨੀਅਨ ਕਲਰ, ਠੀਕ ਹੈ। ਦੋਨੋਂ ਹੀ ਕਲਰ ਬਹੁਤ ਸੋਹਣੇ ਨੇ। ਅਠੱਤੀ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਆ। ਲੁੱਕ ਲਾਈਕ ਮੈਨੂੰ ਤਾਂ ਬਹੁਤ ਸੋਹਣੇ ਲੱਗੇ ਜੀ, ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇ। ਜਿਹੜੇ ਅਸੀਂ ਤੁਹਾਨੂੰ ਅੱਜ ਸੂਟ ਦਿਖਾਵਾਂਗੇ ਉਹ ਹੈਗੇ ਨੇ ਪਿਓਰ ਕਾਟਨ ਦੇ ਸਾਹਿਬਾ ਬ੍ਰਾਂਡ ਦੇ, ਤੇ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਜਿਹੇ ਸੂਟ। ਸਾਹਿਬਾ ਬ੍ਰਾਂਡ ਦੇ ਸੂਟ ਨੇ, ਸਾਰੇ ਕਾਟਨ ਦੇ ਸੂਟ ਹੋਣਗੇ ਜੀ, ਤੇ ਸੂਟਾਂ ਦਾ ਪ੍ਰਾਈਸ ਹੈਗਾ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ। ਅਸੀਂ ਤੁਹਾਨੂੰ ਦਵਾਂਗੇ ਸਾਰੇ ਦੋ ਹਜ਼ਾਰ ਦੇ ਸੂਟ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਫੁੱਲ ਬ੍ਰਾਂਡਡ ਸਾਹਿਬਾ ਬ੍ਰਾਂਡ ਦੇ ਸੂਟ ਨੇ ਜੀ। ਸਾਹਿਬਾ ਬ੍ਰਾਂਡ ਹੀ ਤਕਰੀਬਨ ਜੇ ਆਪਾਂ ਵਧੀਆ ਤੋਂ ਵਧੀਆ ਦੇਖੀਏ ਤਾਂ ਬਾਈ ਪੱਚੀ ਸੌ ਤੋਂ ਸ਼ੁਰੂ ਹੁੰਦਾ ਹੈ, ਠੀਕ ਹੈ। ਤੇ ਬੁਕਿੰਗ ਲਈ ਨੰਬਰ ਤੁਹਾਨੂੰ ਤਾਂ ਸਭ ਨੂੰ ਪਤਾ ਹੀ ਆ, eight two eight three eight two eight three eight one number ਆ। ਇਸ ਨੰਬਰ ਤੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ, ਕੋਈ ਵੀ ਸੂਟ ਤੁਹਾਨੂੰ ਪਸੰਦ ਆ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਜ਼ਿਆਦਾਤਰ ਸੂਟ ਰਹਿਣਗੇ ਜੀ। ਨੈਕ ਦੇ ਉੱਪਰ ਪ੍ਰਿੰਟ ਦੇ ਨਾਲ ਬਹੁਤ ਸੋਹਣੀ ਲੇਸ ਵਰਕ ਕੀਤਾ ਹੋਇਆ, ਤੇ ਇਹਦੇ ਸਾਈਡ ਤੇ ਵੀ ਤੁਹਾਨੂੰ ਇਹ ਐਦਾਂ ਪੱਟੀਆਂ ਮਿਲਣਗੀਆਂ। ਇਹਨੂੰ ਤੁਸੀਂ ਜਿੱਥੇ ਮਰਜ਼ੀ ਐਡਜਸਟਮੈਂਟ ਕਰ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਆ, ਘੇਰੇ ਤੇ ਜਾਂ ਫਿਰ ਬਾਜੂ ਤੇ, ਕਿਵੇਂ ਵੀ ਤੁਸੀਂ ਇਹਨੂੰ ਪ੍ਰਿੰਟ ਕਰ ਸਕਦੇ, ਡਿਜ਼ਾਈਨ ਕਰ ਸਕਦੇ ਹੋ, ਠੀਕ ਹੈ। ਇਹ ਹੈਗਾ ਇਹਦਾ ਬਹੁਤ ਪਿਆਰਾ ਫਰੰਟ ਲੇਸ ਦੇ ਨਾਲ। ਇਹ ਹੈਗਾ ਜੀ ਇਹਦੀ ਬਾਜੂ, ਤੇ ਐਦਾਂ ਰਹੇਗੀ ਬੈਕ ਦੇ ਵਿੱਚ ਸਾਰੇ ਬੂਟੇ। ਪ੍ਰਿੰਟ ਬਹੁਤ ਸੋਹਣੇ ਆ, ਸਟੱਫ ਤਾਂ ਬਹੁਤ ਪਿਆਰਾ ਹੈਗਾ ਹੀ ਆ ਇਹਨਾਂ ਦਾ, ਤੇ ਪ੍ਰਾਈਸ ਵੀ ਤੁਹਾਨੂੰ ਅਸੀਂ ਬਹੁਤ ਘੱਟ ਦੇ ਰਹੇ ਹਾਂ। ਪਿਓਰ ਕਾਟਨ ਦੇ ਸੂਟ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਤੇ ਇਹ ਰਹੇਗਾ ਪੈਚ ਸਲਵਾਰ ਦੇ ਉੱਪਰ। ਤੁਸੀਂ ਪੈਂਟ ਸਲਵਾਰ ਜੋ ਬਣਾਉਣਾ ਉਹ ਤੁਹਾਡੀ ਚੁਆਇਸ ਆ। ਇਹ ਹੈਗਾ ਜੀ ਪਿਓਰ ਕਾਟਨ ਦਾ ਦੁਪੱਟਾ, ਠੀਕ ਹੈ ਜੀ। ਆਫਿਸ ਵੀਅਰ ਵਾਸਤੇ ਬਹੁਤ ਸੋਹਣੇ ਸੂਟ ਨੇ। ਤੁਸੀਂ ਸਟਿਚ ਕਰਵਾਉਣੇ ਆ, ਹਲੇ ਤਾਂ ਗਰਮੀ ਬਹੁਤ ਜ਼ਿਆਦਾ ਹੈਗੀ ਆ, ਤੇ ਜਾਂ ਫਿਰ ਤੁਸੀਂ ਸੇਵ ਕਰਕੇ ਰੱਖਣੇ ਆ, ਉਹ ਤੁਹਾਡੀ ਚੁਆਇਸ ਆ, ਠੀਕ ਹੈ ਜੀ। ਵਾਈਟ ਦੇ ਵਿੱਚ ਤੁਹਾਨੂੰ ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ, ਤੇ ਇੱਕ ਕਲਰ ਇਹਦੇ ਵਿੱਚ ਇਹ ਆ ਜਾਏਗਾ ਆਪਣਾ ਗੋਲਡਨ ਜਿਹਾ ਸ਼ੇਡ, ਸਕਿਨ ਗੋਲਡਨ। ਦੋ ਕਲਰ ਨੇ ਤੇ ਪ੍ਰਾਈਸ ਸਾਰੀ ਹੀ ਵੀਡੀਓ ਦਾ ਦੋ ਹਜ਼ਾਰ। ਨੈਕਸਟ ਸੂਟ ਦਿੰਦੇ ਆ ਜੀ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਰਹਿਣਗੀਆਂ ਜ਼ਿਆਦਾਤਰ ਅੱਜ ਦੇ ਸੂਟਾਂ ਦੀਆਂ। ਨੈਕ ਦੇ ਉੱਪਰ ਬਹੁਤ ਸੋਹਣੀ ਪੱਟੀ ਆ, ਪ੍ਰਿੰਟਡ ਸ਼ਰਟ ਆ, ਵਿਦਆਊਟ ਲਾਈਨਿੰਗ ਸੂਟ ਬਣਨੇ ਵਾਲੇ ਆ। ਇਹ ਐਕਸਟਰਾ ਔਰਗੈਂਜ਼ਾ ਦਾ ਪੈਚ ਦਿੱਤਾ ਹੋਇਆ, ਇਹਨੂੰ ਤੁਸੀਂ ਐਡਜਸਟ ਕਰਨਾ ਜੀ ਬਾਜੂ ਤੇ, ਘੇਰੇ ਤੇ ਜਾਂ ਜਿੱਦਾਂ ਵੀ, ਉਹ ਤੁਹਾਡੀ ਚੁਆਇਸ ਆ, ਠੀਕ ਹੈ। ਇਹ ਦਿੱਤਾ ਹੋਇਆ ਬਾਜੂ ਦਾ ਸਟੱਫ ਐਕਸਟਰਾ ਦਿੱਤਾ ਹੋਇਆ।
ਇਹਦੇ ਨਾਲ ਤੁਹਾਨੂੰ ਇਹ ਢਾਈ ਮੀਟਰ ਪਲੱਸ ਕੱਪੜਾ ਮਿਲੇਗਾ ਤੇ ਪਿਓਰ ਕਾਟਨ ਦਾ ਦੁਪੱਟਾ ਮਿਲੇਗਾ ਜੀ। ਦੁਪੱਟੇ ਨੂੰ ਇਦਾਂ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਔਰਗੈਂਜ਼ਾ ਲਗਾ ਕੇ ਬਹੁਤ ਪਿਆਰਾ ਵਰਕ ਕੀਤਾ ਹੋਇਆ। ਫੋਰ ਸਾਈਡ ਹੈਗਾ, ਸਾਰੇ 'ਚ ਪ੍ਰਿੰਟ। ਇਹ 'ਚ ਕਲਰ ਆਪਸ਼ਨ ਹੈਗੇ ਆ। ਇਹ ਹੈਗਾ ਇਹਦਾ ਸੈਕਿੰਡ ਕਲਰ। ਇਹ ਆ ਜਾਏਗਾ ਜੀ ਥੋੜਾ ਜਿਹਾ ਤੁਸੀਂ ਪਾਕਿਸਤਾਨੀ ਲੁੱਕ ਤੇ ਬਣਾਉਣਾ ਚਾਹੁੰਦੇ ਹੋ, ਪਾਕਿਸਤਾਨੀ ਲੇਸਾਂ ਲੱਗੀਆਂ ਹੋਈਆਂ ਨੇ ਇਹਨਾਂ ਨੂੰ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਰਹੇਗਾ ਜੀ। ਪ੍ਰਿੰਟ ਬਹੁਤ ਸੋਹਣਾ। ਇਹ ਨੀਚੇ ਹੈਗੀ ਆ ਲੇਸ, ਇਹਨੂੰ ਤੁਸੀਂ ਏ ਲਾਈਨ 'ਚ ਬਣਾ ਸਕਦੇ ਹੋ ਸੂਟ ਨੂੰ, ਠੀਕ ਹੈ। ਇਹ ਹੈਗੀ ਆ ਬਾਜੂ ਦਾ ਸਟਾਈਲ, ਲੇਸਿਸ ਲਗਾ ਕੇ ਬਹੁਤ ਸੋਹਣਾ ਸਟਾਈਲ ਬਣਾਇਆ ਹੋਇਆ। ਬੈਕ ਪ੍ਰਿੰਟ ਸੇਮ ਰਹੂਗਾ ਫਰੰਟ ਦੀ ਤਰ੍ਹਾਂ। ਇਹ ਹੈਗਾ ਜੀ ਇਹਦੇ ਬਹੁਤ ਪਿਆਰੇ ਪਿਆਰੇ ਜਿਹੇ ਦੁਪੱਟੇ ਪਿਓਰ ਕਾਟਨ ਦੇ, ਠੀਕ ਹੈ ਜੀ। ਕਾਟਨ ਦੇ ਦੁਪੱਟੇ ਨੇ ਬਹੁਤ ਸੋਹਣੇ। ਇਹਦੇ ਵਿੱਚ ਇੱਕ ਤੁਹਾਨੂੰ ਵਾਈਟ ਗ੍ਰੇ ਕਲਰ ਮਿਲ ਜਾਏਗਾ। ਇਹ ਹੈਗੀ ਹੈ ਲੁੱਕ, ਦੇਖੋ ਇਦਾਂ ਬਣਾਇਆ ਹੋਇਆ ਇਹਨਾਂ ਨੇ ਥੋੜਾ ਪਾਕਿਸਤਾਨੀ ਸਟਾਈਲ ਦੇ ਵਿੱਚ। ਇੱਕ ਮਿਲ ਜਾਏਗਾ ਤੁਹਾਨੂੰ ਸਕਾਈ ਬਲੂ, ਠੀਕ ਹੈ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਦੋ ਹਜ਼ਾਰ ਹੈਗਾ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ। ਇਹ ਸੂਟ ਨੂੰ ਕੀਤਾ ਹੋਇਆ ਜੀ ਹਾਈਲਾਈਟ ਹੈਂਡ ਵਰਕ ਦੇ ਨਾਲ, ਸਾਰੀ ਪ੍ਰਿੰਟ ਨੂੰ ਪਰਲ ਵਰਕ ਦਾ ਕੰਮ ਕੀਤਾ ਹੋਇਆ। ਇਹ ਹੈਗਾ ਫਰੰਟ ਇਹਦਾ। ਤੁਹਾਡਾ ਜਿੰਨਾ ਮਰਜ਼ੀ ਘੇਰਾ ਹੈ, ਖੁੱਲੇ ਡੁੱਲੇ ਸੂਟ ਬਣਨਗੇ। ਤਿੰਨ ਤਿੰਨ ਮੀਟਰ ਦੀਆਂ, ਸਵਾ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ ਇਹਨਾਂ ਦੀਆਂ, ਕਾਟਨ ਦੇ ਸੂਟਾਂ ਦੀਆਂ। ਕੋਈ ਬਾਜੂ 'ਚ ਜੋੜ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਪਲੇਨ ਸਲਵਾਰ ਹੈ ਜੀ। ਪਿਓਰ ਕਾਟਨ ਦਾ ਹੈਗਾ ਦੁਪੱਟਾ। ਇਹਦੇ ਦੁਪੱਟੇ ਨੂੰ ਵੀ ਇਦਾਂ ਡਿਜ਼ਾਈਨ ਕੀਤਾ ਹੋਇਆ, ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ ਉੱਪਰ। ਬਹੁਤ ਸੋਹਣੇ ਡਿਜ਼ਾਈਨਰ ਜੇ ਦੁਪੱਟੇ। ਕਲਰ ਆਪਸ਼ਨ ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲਣਗੇ। ਬਹੁਤ ਪਿਆਰੇ ਪਿਆਰੇ ਕਲਰ ਨੇ ਜੀ, ਵਿਦਆਊਟ ਲਾਈਨਿੰਗ ਬਣਨੇ ਵਾਲੇ ਸੂਟ ਨੇ। ਇਹ ਰਹੇਗਾ ਸੂਟ ਇਦਾਂ। ਇਹ ਸਾਰਾ ਹੀ ਸੂਟ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਬਹੁਤ ਪਿਆਰਾ ਡਿਜ਼ਾਈਨ ਆ। ਬੈਕ ਫਰੰਟ ਸਾਰਾ ਸਵਾ ਤਿੰਨ ਮੀਟਰ ਦੀ ਸ਼ਰਟ, ਆਫ ਵਾਈਟ ਕਲਰ ਦੀ ਸਲਵਾਰ ਇਹਦੇ ਨਾਲ ਤੇ ਦੁਪੱਟਾ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਜੀ। ਕਾਟਨ ਦਾ ਦੁਪੱਟਾ ਤੇ ਇਦਾਂ ਆਏਗਾ ਵਰਕ ਕੀਤਾ ਹੋਇਆ ਦੁਪੱਟੇ ਤੇ, ਠੀਕ ਹੈ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਇਹ ਸਾਰਾ ਵਰਕ ਹੈ ਜੀ ਸਾਈਡ ਤੇ, ਇਹ ਸੇਮ ਡਿਜ਼ਾਈਨ ਬਣ ਜਾਏਗਾ ਐਵੇਂ ਦਾ। ਕਲਰ ਇਹਦੇ ਵਿੱਚ ਇੱਕ ਤੁਹਾਨੂੰ ਪੀਚ ਮਿਲ ਜਾਏਗਾ।
ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਦੋ ਹਜ਼ਾਰ ਪ੍ਰਾਈਸ ਰਹੇਗਾ ਸਾਰੀ ਵੀਡੀਓ ਦਾ ਅੱਜ ਦੀ ਦਾ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੁਸੀਂ ਇੱਕੋ ਹੀ ਐਂਟਰੀ 'ਚ ਦੋਨੋਂ ਪੇਮੈਂਟਾਂ ਕਰਨੀ ਹੈ। ਅਗਰ ਪੰਜਾਬ ਤੋਂ ਆ ਤਾਂ ਤੁਸੀਂ ਦੋ ਹਜ਼ਾਰ ਅੱਸੀ ਤੁਹਾਨੂੰ ਪੇ ਕਰਨੇ ਪੈਣਗੇ ਜੀ। ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਇਹਦਾ ਲੇਸ ਵਰਕ। ਤੁਹਾਨੂੰ ਇਹ ਲੇਸ ਐਕਸਟਰਾ ਦਿੱਤੀ ਹੋਈ ਹੈ ਇਹ ਸਾਰੀ। ਇਹਨੂੰ ਤੁਸੀਂ ਚੌਕਾਂ ਤੇ, ਬਾਜੂ ਤੇ ਜਿੱਦਾਂ ਮਰਜ਼ੀ ਐਡਜਸਟਮੈਂਟ ਕਰ ਸਕਦੇ ਹੋ। ਪਲੇਨ ਸਲਵਾਰ ਹੈ ਜੀ ਤੇ ਬਹੁਤ ਪਿਆਰਾ ਜਿਹਾ ਇਹਦਾ ਕਾਟਨ ਦਾ ਇਹ ਦੁਪੱਟਾ ਰਹੇਗਾ। ਇਹ ਵਰਕ ਕੀਤਾ ਹੋਇਆ ਇਸ ਤੇ ਬਹੁਤ ਸੋਹਣਾ ਜਿਹਾ। ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ, pure cotton without lining suit ਬਣਨਗੇ। ਦੋ ਹਜ਼ਾਰ ਦਾ ਸੂਟ ਹੈ ਜੀ, ਜਿਹੜਾ ਵੀ ਲੈਣਾ। ਇਹ ਰਹਿਣਗੇ ਥੋੜੇ ਡਿਜ਼ਾਈਨਰ ਪੀਸ। ਇਹਨਾਂ ਦਾ ਪ੍ਰਾਈਸ ਸੀਗਾ ਤਕਰੀਬਨ ਪੱਚੀ ਸੌ ਸਤਾਈ ਸੌ ਦੇ ਵਿੱਚ, ਅੱਜ ਤੁਹਾਨੂੰ ਦੋ ਹਜ਼ਾਰ ਦੇ ਦੇਵਾਂਗੇ। ਪਿਓਰ ਮਸਲੀਨ ਦੇ ਸੂਟ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ। ਇਹ ਸ਼ਰਟ ਹੈ ਜੀ, ਠੀਕ ਹੈ। ਇਹ ਔਰਗੈਂਜ਼ਾ ਲੱਗਿਆ ਹੋਇਆ, ਬਹੁਤ ਪਿਆਰਾ ਡਿਜ਼ਾਈਨ ਕੀਤਾ ਹੋਇਆ। ਫਰੰਟ ਬੈਕ ਤੇ ਦੋਨੋਂ ਸਾਈਡ ਮਿਲੇਗਾ ਇਹ ਤੁਹਾਨੂੰ ਘੇਰੇ ਤੇ। ਤੇ ਇਹ ਐਕਸਟਰਾ ਪੱਟੀ ਦਿੱਤੀ ਹੋਈ ਹੈ, ਤੁਸੀਂ ਨੈਕ ਤੇ ਐਡਜਸਟ ਕਰ ਸਕਦੇ ਹੋ। ਪਲੇਨ ਸਲਵਾਰ ਹੈ ਇਹਦੇ ਨਾਲ ਤੇ ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਨੇ। ਦੁਪੱਟੇ ਇਹਨਾਂ ਦੇ ਇਦਾਂ ਪ੍ਰਿੰਟ ਰਹਿਣਗੇ, ਬਹੁਤ ਸੋਹਣੇ ਪ੍ਰਿੰਟਡ ਦੁਪੱਟੇ ਨੇ ਜੀ। ਇਹ ਡਿਜ਼ਾਈਨਰ ਜਿਹੇ ਪੀਸ ਰਹਿਣਗੇ ਸਾਰੇ, ਫੁੱਲ ਗਰਲਿਸ਼ ਲੁੱਕ ਦੇ ਸੂਟ ਨੇ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ ਜੀ, ਗਾਜਰੀ ਜਿਹਾ ਸ਼ੇਡ ਆ। ਇਹ ਹੈਗਾ ਸਕਿਨ ਕਲਰ, ਠੀਕ ਹੈ, ਪੀਚ ਨਾਲ ਕੰਟਰਾਸਟ ਹੈ ਇਹਦਾ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਯੈਲੋ, ਇਹਦੇ ਨਾਲ ਸਕਿਨ ਗ੍ਰੇ ਦਾ ਕਲਰ ਕੰਟਰਾਸਟ ਹੈ ਜੀ। ਇਹ ਹੈਗੀ ਇਹਦੀ ਫੋਟੋ। ਇੱਕ ਤੁਹਾਨੂੰ ਸਕਿਨ ਕਲਰ ਮਿਲ ਜਾਏਗਾ, ਇਹਦੇ ਨਾਲ ਬਲੈਕ ਕਲਰ ਦਾ ਬਹੁਤ ਪਿਆਰਾ ਕੰਟਰਾਸਟ ਹੈ। ਇੱਕ ਹੈਗਾ ਜੀ ਬਲੈਕ, ਬਲੈਕ ਦੇ ਨਾਲ ਹੀ ਗ੍ਰੀਨਿਸ਼ ਜਿਹੀ ਟੋਨ ਤੇ ਆ, ਗ੍ਰੇ ਗ੍ਰੀਨ ਜਿਹਾ ਕਲਰ ਕੰਟਰਾਸਟ ਬਹੁਤ ਪਿਆਰਾ, ਠੀਕ ਹੈ। ਇਹ ਸਾਰੇ ਕਲਰ ਨੇ ਜੀ ਇਸ ਡਿਜ਼ਾਈਨ ਦੇ। ਦੋ ਹਜ਼ਾਰ ਪ੍ਰਾਈਸ ਦੇ ਵਿੱਚ ਨੇ ਹੁਣ ਇਹ। ਤੇ ਇਹ ਵੀ ਸਾਹਿਬਾ ਬ੍ਰਾਂਡ ਦੇ ਤੁਹਾਨੂੰ ਨਵੀਂ ਕਲੈਕਸ਼ਨ ਦਿੰਨੇ ਆ, ਵਿਦਆਊਟ ਲਾਈਨਿੰਗ ਸੂਟ ਬਣਨੇ ਵਾਲੇ। ਇਹ ਸ਼ਰਟ ਢਾਈ ਮੀਟਰ ਪਲੱਸ ਰਹੇਗੀ ਥੋੜੀ ਜਿਹੀ, ਇਹ ਤਿੰਨ ਮੀਟਰ ਦੀ ਨਹੀਂ ਹੈਗੀ। ਇਹਨੂੰ ਸਾਰੀ ਨੂੰ ਇਦਾਂ ਇਹ ਵਰਕ ਕੀਤਾ ਹੋਇਆ ਜੀ ਔਰਗੈਂਜ਼ਾ ਲਗਾ ਕੇ, ਬਹੁਤ ਪਿਆਰਾ ਵਰਕ ਹੋਇਆ ਹੋਇਆ, ਪ੍ਰਿੰਟ ਦੇ ਵਿੱਚੋਂ ਹੀ ਵਰਕ ਚੁੱਕਿਆ ਹੋਇਆ। ਕਾਟਨ ਦੇ ਦੁਪੱਟੇ ਨੇ ਬਹੁਤ ਸੋਹਣੇ ਜੀ ਇਹਨਾਂ ਦੇ ਨਾਲ, ਠੀਕ ਹੈ। ਕੁਛ ਇਦਾਂ ਦੀ ਲੁੱਕ ਆਏਗੀ ਜੀ ਸੂਟ ਦੀ।
ਇਹਦੇ ਵਿੱਚ ਕਲਰ ਦੇਖ ਲਓ, ਇਹਦਾ ਸੈਕਿੰਡ ਕਲਰ ਹੈ, ਠੀਕ ਹੈ। ਤੇ ਹੋਰ ਡਿਜ਼ਾਈਨ ਦਿੰਨੇ ਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਸਾਹਿਬਾ ਬ੍ਰਾਂਡ ਦੇ ਸੂਟ ਨੇ ਜੀ ਸਾਰੇ। ਇਹ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ ਸੂਟ। ਦੇਖੋ ਕਿੰਨਾ ਸੋਹਣਾ ਸੂਟ ਹੈ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਣੀ ਹੈ। ਇਹ ਵੈਸੇ ਮੈਂ ਉਲਟਾ ਖੋਲਤਾ, ਸਿੰਗਲ ਫੁੱਲ ਉੱਪਰ ਆਏਗਾ, ਇੱਦਾਂ ਆਏਗਾ ਸੂਟ ਇਹ, ਇੱਦਾਂ ਆਏਗਾ। ਇੱਥੇ ਆਪਣਾ ਨੈਕ ਬਣ ਜਾਏਗਾ, ਨੀਚੇ ਵਾਲੇ ਦੋਨੋਂ ਫੁੱਲ ਘੇਰੇ 'ਚ ਕਵਰ ਹੋ ਜਾਣਗੇ। ਇਹ ਬਹੁਤ ਇਹ ਤਾਂ ਹੈਗਾ ਪ੍ਰਿੰਟ, ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ, ਜਿਹੜਾ ਇਹ ਛੋਟੇ ਛੋਟੇ ਪੈਚ ਕੀਤਾ ਹੋਇਆ, ਬਹੁਤ ਪਿਆਰਾ। ਇਹ ਦੇਖੋ ਬਾਜੂ ਦਾ ਪ੍ਰਿੰਟ ਕਿੰਨਾ ਸੋਹਣਾ ਹੈ। ਬੈਕ ਸੇਮ ਰਹੇਗੀ ਜੀ ਫਰੰਟ ਦੀ ਤਰ੍ਹਾਂ। ਠੀਕ ਹੈ ਜੀ, ਇਸ ਦਾ ਸੈਕਿੰਡ ਕਲਰ, ਦੋ ਹਜ਼ਾਰ ਪ੍ਰਾਈਸ। ਇਹ ਵੀ ਸੂਟ ਬਹੁਤ ਸੋਹਣਾ ਹੈ। ਇਹਨੂੰ ਪੈਚ ਕੀਤਾ ਹੋਇਆ ਤੇ ਇਸ ਤੇ ਵਰਕ ਬਹੁਤ ਸੋਹਣਾ ਕੀਤਾ ਹੋਇਆ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਹੈ ਜੀ। ਇਹ ਹੈਗਾ ਇਹਦਾ ਦੁਪੱਟਾ ਤੇ ਕੁਛ ਇਦਾਂ ਦੀ ਇਹਦੀ ਡਿਜ਼ਾਈਨਿੰਗ ਆਏਗੀ। ਠੀਕ ਹੈ, ਸਿੰਗਲ ਕਲਰ ਹੈ ਜੀ ਇਹ। ਇਹ ਵੀ ਸੂਟ ਬਹੁਤ ਸੋਹਣਾ ਹੈ, ਪ੍ਰਿੰਟ ਦੇਖਿਓ ਸੂਟ ਦਾ। ਸਾਹਿਬਾ ਬ੍ਰਾਂਡ ਦੇ ਸੂਟ ਨੇ ਸਾਰੇ, ਡਿਜੀਟਲ ਪ੍ਰਿੰਟਿੰਗ ਦੇ ਨਾਲ ਉੱਭਰ ਉੱਭਰ ਕੇ ਫੁੱਲ ਆ ਰਹੇ ਆ। ਇਹ ਹੈਗੀ ਜੀ ਇਹਦੀ ਪੈਂਟ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ ਤੇ ਕੰਟਰਾਸਟ ਵਿੱਚ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ। ਇਹ ਵੀ ਸੂਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ। ਇਹ ਲਾਸਟ ਲਾਸਟ ਪੀਸ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ ਦੇ ਰਹੇ ਹਾਂ। ਪਿਓਰ ਦੇ ਦੁਪੱਟੇ ਦੇ ਨਾਲ ਹੈ ਜੀ ਸੂਟ ਇਹ। ਇਹਦਾ ਸੀਗਾ ਤਿੰਨ ਹਜ਼ਾਰ ਪ੍ਰਾਈਸ ਸੂਟ ਦਾ। ਇਹ ਰਾਖੀ ਦਾ ਸੂਟ ਹੈ ਜੀ ਪੱਚੀ ਸੌ ਵਾਲਾ। ਨੈਕ ਦੇ ਉੱਪਰ ਸਾਰੇ ਹੀ ਇਹ ਵਰਕ ਕੀਤਾ ਹੋਇਆ। ਠੀਕ ਹੈ, ਪਿਓਰ ਕਾਟਨ ਵਿਦਆਊਟ ਲਾਈਨਿੰਗ। ਇਹ ਲਾਸਟ ਪੀਸ ਹੈ ਇਹ ਵੀ ਦੋ ਹਜ਼ਾਰ ਦੇ ਵਿੱਚ।
ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਆ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ ਜੀ, ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗਾ ਇਹਦਾ ਕੰਟਰਾਸਟ ਦੁਪੱਟਾ। ਕਾਟਨ ਦੇ ਸੂਟਾਂ ਤੇ ਅਸੀਂ ਤੁਹਾਨੂੰ ਹੁਣ ਕਾਫੀ ਡਿਸਕਾਊਂਟ ਦੇ ਰਹੇ ਹਾਂ। ਤੁਸੀਂ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸੋਹਣੇ ਸੋਹਣੇ ਸੂਟ ਨੇ ਜਿਨ੍ਹਾਂ ਤੇ ਡਿਸਕਾਊਂਟ ਮਿਲ ਰਿਹਾ, ਉਹ ਵੀ ਬ੍ਰਾਂਡਡ ਸੂਟਾਂ ਦੇ ਉੱਪਰ। ਕਲਰ ਡਿਜ਼ਾਈਨ ਇੱਕ ਤੋਂ ਇੱਕ ਨੇ ਸਾਰੇ। ਇਹ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਨੇ ਜੀ ਇਹ ਵਾਲੇ। ਠੀਕ ਹੈ ਜੀ। ਇਹ ਦੇਖੋ ਸਲਵਾਰ, ਸਟੱਫ ਵੀ ਬਹੁਤ ਸੋਹਣਾ ਹੈ। ਇਹ ਹੈਗਾ ਇਹਦਾ ਕਾਟਨ ਦਾ ਦੁਪੱਟਾ, ਡਿਜ਼ਾਈਨਰ ਜਿਹਾ ਦੁਪੱਟਾ ਰਹੇਗਾ। ਇਹ ਦੇ ਰਹੇ ਤੁਹਾਨੂੰ ਪਿਓਰ ਮਸਲੀਨ ਕਰੇਪ ਦੇ ਉੱਪਰ ਸੂਟ ਹੈ ਜੀ ਇਹ ਵਾਲਾ। ਇਹ ਕਰੇਪ ਤੇ ਸੂਟ ਹੈ, ਮਤਲਬ ਘੱਟ ਰੇਂਜ ਦੇ ਵਿੱਚ ਤੁਹਾਨੂੰ ਕਰੇਪ ਦੇ ਸੂਟ। ਇਹ ਵਰਕ ਹੈ ਘੇਰੇ ਦੇ ਉੱਪਰ, ਠੀਕ ਹੈ। ਕਰੇਪ ਦੀ ਸਲਵਾਰ ਹੈ ਜੀ, ਚਨੌਨ ਸ਼ਿਫੋਨ ਦਾ ਦੁਪੱਟਾ। ਬੱਤੀ ਸੌ ਤੇਤੀ ਸੌ ਵਾਲੇ ਸੂਟ ਨੇ ਇਹ ਕਰੇਪ ਦੇ, ਜਿਹੜੇ ਤੁਹਾਨੂੰ ਅੱਜ ਮਿਲਣਗੇ ਦੋ ਹਜ਼ਾਰ ਦੇ ਵਿੱਚ। ਇਦਾਂ ਦੀ ਲੁੱਕ ਰਹੇਗੀ ਜੀ ਸੂਟ ਦੀ। ਸੇਮ ਦੇ ਵਿੱਚ ਦੋ ਸੂਟ ਹੈਗੇ, ਠੀਕ ਹੈ। ਇੱਕ ਡਿਜ਼ਾਈਨ ਤੁਹਾਨੂੰ ਇਹ ਮਿਲ ਜਾਏਗਾ ਮੈਰੂਨ ਰੈੱਡ ਕਲਰ ਦੇ ਉੱਪਰ, ਇਦਾਂ ਦੇ ਇਹਦਾ ਦੁਪੱਟਾ ਆਏਗਾ। ਸੇਮ ਦੇ ਵਿੱਚ ਇੱਕ ਸੂਟ ਹੋਰ ਮਿਲ ਜਾਏਗਾ ਤੁਹਾਨੂੰ, ਦੋ ਦੋ ਸੈੱਟ ਹੈਗੇ ਇਹਨਾਂ ਦੇ। ਇਹ ਵੀ ਕਲਰ ਬਹੁਤ ਸੋਹਣਾ ਹੈ, ਠੀਕ ਹੈ। ਸਭ ਦੇ ਘੇਰਿਆਂ ਤੇ ਇਦਾਂ ਹੀ ਵਰਕ ਰਹੇਗਾ। ਦੁਪੱਟੇ ਪਿਓਰ ਚਨੌਨ ਸ਼ਿਫੋਨ ਦੇ। ਇਹ ਕਲਰ ਨਾ ਬਲੈਕ ਆ ਨਾ ਇਹ ਕਾਫੀ ਜਿਹਾ ਸ਼ੇਡ ਆ, ਮਿਕਸ ਜਿਹਾ ਜੀ, ਕਾਰਬਨ ਬਲੈਕ ਜਿਹਾ ਸ਼ੇਡ ਆ, ਠੀਕ ਹੈ। ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲ ਜਾਣਗੇ। ਇਹ ਆ ਗਿਆ ਪੀਕੌਕ ਜਿਹਾ ਸਟਾਈਲ ਸ਼ੇਡ, ਸੌਰੀ। ਇਹ ਕਰੇਪ ਦੇ ਸੂਟ ਨੇ ਜੀ ਸਾਰੇ। ਇਹਨਾਂ ਦੇ ਨਾਲ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਤੇ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹਨਾਂ ਦੇ ਵਿੱਚ, ਇਹ ਬੋਟਲ ਗ੍ਰੀਨ, ਠੀਕ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ ਤੋਂ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.